ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਖੰਨਾ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੇ ਨਗੀਨੇ ਜਾਨਵਰ ਤੇ ਟੌਪ ਟੌਪ ਦੀਆਂ ਮੱਝਾਂ। ਤੇ ਬਾਈ ਜੀ, ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਐਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ, WhatsApp ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ, ਤਾਂ ਕਿ ਵੱਧ ਤੋਂ ਵੱਧ ਆਪਣੇ ਨਾਲ ਬੰਦੇ ਜੁੜ ਸਕਣ। ਤੇ ਬਾਈ ਜੀ, ਆਪਾਂ ਹਰ ਇੱਕ ਮੰਡੀ ਤੁਹਾਡੇ ਤੱਕ ਲੈ ਕੇ ਆਉਂਦੇ ਆ, ਤੇ ਅੱਜ ਆਪਾਂ ਪਹੁੰਚੇ ਆ ਜੀ ਖੰਨਾ ਮੰਡੀ। ਇੱਥੇ ਆਏ ਹੋਏ ਨੇ ਬਹੁਤ ਹੀ ਟੌਪ ਟੌਪ ਦੇ ਨਗੀਨੇ ਜਾਨਵਰ ਤੇ ਨਗੀਨੀਆਂ ਝੋਟੀਆਂ ਤੇ ਤੇ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ, ਜਿਹੜੀਆਂ ਆਪਾਂ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਤੇ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆ ਜਾਓ ਮੇਰਾ ਵੀਰ। ਟੌਪ ਕਲਾਸ ਬਾਈ ਮੋਹਰਾ ਨਸਲ ਦੀ ਝੋਟੀ, ਤੇ ਬਾਈ ਜੀ ਪਿੱਠ ਪੁੜੇ ਤੇ ਬਹੁਤ ਚੰਗੀ ਹੈ ਜੀ, ਤੇ ਚੰਗਾ ਜਾਨਵਰ ਹੈ ਜੀ।
ਹਾਂ
ਬਾਈ ਕੋਲੋਂ ਲਵਾਂਗੇ ਆਪਾਂ ਇਹਦੇ ਬਾਰੇ ਜਾਣਕਾਰੀ। ਤੇ ਬਾਈ ਜੀ ਖੰਨੇ ਮੰਡੀ ਵੀ ਗਈ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ, ਚੈੱਕ ਕਰੋ ਮੇਰਾ ਵੀਰ। ਪਿੱਠ ਪੁੜੇ ਦੀ ਵੀ ਚੰਗੀ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਚੈੱਕ ਕਰੋ ਮੇਰਾ ਵੀਰ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਜੀ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆਪਣਾ ਹੀ ਪਿੰਡ ਕਿਸ਼ਨਪੁਰਾ ਜੀ, ਜ਼ਿਲ੍ਹਾ ਮੋਗਾ।
ਅੱਛਾ, ਕਿੱਥੇ ਪੈ ਗਈ ਜੀ ਇਹ? ਅੱਛਾ, ਜ਼ਿਲ੍ਹਾ ਮੋਗਾ ਜੀ। ਤੇ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਬਸ ਦੋ ਹੀ ਲੈ ਕੇ ਆਏ ਵੀਰੇ।
ਅੱਛਾ, ਦੋ ਹੀ ਲੈ ਕੇ। ਜਿਹੜੀ ਆਪਾਂ ਝੋਟੀ ਦਿਖਾਈ ਹੈ ਤਾਂ ਕੀ ਕਿਹੜੇ ਸੂਏ ਜੀ ਇਹ?
ਇਹ ਦੂਜੇ ਸੂਏ ਆ ਵੀਰ ਜੀ।
ਅੱਛਾ ਜੀ, ਦੁੱਧ ਤਾਂ ਕਿੰਨਾ ਥੱਲੇ ਇਹਦੇ?
ਦੁੱਧ ਇਹਦੇ ਥੱਲੇ ਬਾਰਾਂ ਕਿਲੋ ਤਿਆਰ ਆ,
ਅੱਛਾ ਜੀ, ਬਾਰਾਂ ਕਿਲੋ ਜੀ। ਨਾਲ ਕੀ ਵੀਰੇ ਤੇ ਜੀ?
ਮਗਰ ਕੱਟੀ।
ਮਗਰ ਕੱਟੀ ਜੀ। ਤੇ ਬਾਈ ਜੀ, ਕਿੰਨਾ ਦੁੱਧ, ਕਿੰਨਾ ਰੇਟ ਰੱਖਿਆ ਇਹਦਾ ਜੀ?
ਰੇਟ ਇਹਦਾ ਇੱਕ ਤੀਹ ਆ ਵੀਰ ਜੀ।
ਅੱਛਾ, ਇੱਕ ਤੀਹ ਜੀ। ਠੀਕ ਹੈ ਬਾਈ ਜੀ। ਤੇ ਆਪਾਂ ਵੈਸੇ ਕਿੱਥੋਂ ਕਿੱਥੋਂ ਮੱਝਾਂ ਲਿਆਉਂਦੇ ਕਿੱਥੋਂ ਹੈ ਜੀ?
ਬਾਹਰੋਂ ਖਰੀਦ ਕਰਦੇ ਆ।
ਅੱਛਾ ਜੀ, ਠੀਕ ਹੈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਵਿੱਚ ਵੀ?
ਹਾਂ, ਮਾਨਤਾਨ ਕਰ ਦਿਆਂਗੇ ਮੌਕੇ ਤੇ।
ਠੀਕ ਹੈ ਬਾਈ। ਜਿਹੜੀ ਨਾਲ ਝੋਟੀ ਖੜੀ, ਉਹਦਾ ਕੀ ਹਿਸਾਬ ਕਿਤਾਬ ਹੈ ਜੀ?
ਉਹਦਾ ਲੱਖ ਰੁਪਈਆ ਮੰਗਦੇ।
ਅੱਛਾ, ਉਹਦਾ ਕਿਹੜੇ ਸੂਏ ਜੀ ਉਹ?
ਉਹ ਪਹਿਲੇ ਸੂਏ ਦੋਂਦੀ ਆ।
ਅੱਛਾ ਜੀ। ਅੱਛਾ, ਦੁੱਧ ਕਿੰਨਾ ਕੁ ਥੱਲੇ ਜੀ?
ਹੁਣ ਥੱਲੇ ਨੌਂ ਕਿਲੋ ਬੋਲੀ ਆ ਵੀਰੇ।
ਠੀਕ ਹੈ ਬਾਈ ਜੀ। ਆਜੋ ਮੇਰਾ ਵੀਰ, ਤੁਹਾਨੂੰ ਇੱਕ ਵਾਰ ਉਹ ਵੀ ਨਿਗਾਹ ਮਰਾ ਦਿੰਦੇ ਆ। ਝੋਟੀ ਉਹ ਵੀ ਬਹੁਤ ਹੀ ਟੌਪ ਕੁਆਲਿਟੀ ਦੀ ਹੈ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਤੇ ਬਾਈਆਂ ਕੋਲ ਦੋ ਹੀ ਜਾਨਵਰ ਨੇ, ਦੋ ਹੀ ਬਹੁਤ ਹੀ ਟੌਪ ਕੁਆਲਿਟੀ ਦੇ ਨੇ। ਚੈੱਕ ਕਰੋ ਮੇਰਾ ਵੀਰ, ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਇਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਬਸ ਥੋੜਾ ਮਾਨਤਾਨ ਕਰ ਦਿਆਂਗੇ ਜੀ।
ਅੱਛਾ, ਥੋੜਾ ਹੀ ਪੂਰਾ ਹੀ ਹੈ ਨਾ। ਤੇ ਬਾਈ ਝੋਟੀ।
ਬਸ ਮੁੱਲ ਵਾਜਬ ਜੀ ਦੱਸਿਆ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣੇ?
ਅਠਾਨਵੇਂ ਇੱਕ ਸੌ ਸਤਵੰਜਾ ਜੀ, ਉਣੰਜਾ ਇੱਕ ਸੰਤਾਲੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਅਠਾਨਵੇਂ ਇੱਕ ਸੌ ਸਤਵੰਜਾ ਉਣੰਜਾ ਇੱਕ ਸੌ ਸੰਤਾਲੀ।
ਹਾਂਜੀ। ਤੇ ਘਰੇ ਬਾਈ ਪਸ਼ੂ ਰਹਿੰਦੇ ਹੋਣੇ ਆਪਣੇ ਇੱਕ ਦੋ ਚਾਈ?
ਹਾਂਜੀ, ਘਰੇ ਰਹਿੰਦਾ ਹੀ ਦਸ ਕੁ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ?
ਮੰਡੀ ਕੁਰਾਲੀ, ਖੰਨਾ, ਜਗਰਾਉਂ।
ਠੀਕ ਹੈ ਬਾਈ ਜੀ। ਅੱਛਾ, ਇਹੀ ਲਾਉਂਦੇ ਤਿੰਨ ਮੰਡੀਆਂ ਨੇ।
ਹਾਂਜੀ, ਖੰਨੇ ਦੋ ਖੰਨੇ ਕੁਰਾਲੀ ਵੀ ਆ।
ਠੀਕ ਹੈ ਬਾਈ, ਧੰਨਵਾਦ ਜੀ। ਨਾਮ ਕੀ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਸੋਨੂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਧੰਨਵਾਦ ਜੀ।
ਧੰਨਵਾਦ ਜੀ।
ਚੰਗੇ ਪਸ਼ੂ ਆਏ ਹੋਏ ਨੇ, ਆਪਾਂ ਹੋਰ ਦਿਖਾਉਂਦੇ ਹਾਂ ਤੁਹਾਨੂੰ ਟੌਪ ਨਗੀਨਾ ਝੋਟੀ। ਆਜੋ ਮੇਰਾ ਵੀ, ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਮੱਝ, ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੰਗਾ ਜਾਨਵਰ ਹੈ ਜੀ।
लेने वाली बता नहीं रहा था मैं।
ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ,
हरिद्वार से
ਪਿੱਠ ਪੁੱਠ ਤੋਂ ਬਹੁਤ ਚੰਗੀ ਹੈ ਬਾਈ ਜੀ,
बहुत खर्चा आएगा उधर तो भाई।
ਜਾਨਵਰ ਹੈ ਬਾਈ ਜੀ ਮੋਹਰਾ ਨਸਲ ਦੀ।
ਵਧੀਆ ਉਹ
ਬਾਈ ਕੋਲੋਂ ਲੈਂਦੇ ਇਹਦੇ ਬਾਰੇ ਜਾਣਕਾਰੀ। ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਅਟਰ ਕੁਆਲਿਟੀ ਬਹੁਤ ਚੰਗੀ ਹੈ, ਥਣਾ ਵਿੱਚ ਪ੍ਰੋਪਰ ਗੈਪ ਹੈ ਜੀ। ਆ ਮੋੜ ਲੈ ਵੀਰੇ,
ਆਪਣੀ ਆ ਜੀ। ਕੀ ਮੁੱਲ ਹੈ ਇਹਦਾ? ਮੁੱਲ ਇੱਕ ਦਸ ਜੀ।
ਇਹਦੇ ਪਰ ਲੈਂਦੇ ਆਪਾਂ ਬਾਈ ਕੋਲੋਂ ਜਾਣਕਾਰੀ। ਤੇ ਬਾਈ ਜੀ ਕਿੰਨ- ਕਿ- ਕਿਹੜੇ ਸੂਏ ਜੀ ਇਹ?
ਇਹ ਸੂਏ ਚੌਥੇ ਆ ਜੀ।
ਚੌਥੇ ਸੂਏ ਸੂਣਾ ਨਹੀਂ?
ਹਾਂ ਜੀ ਹਾਂ।
ਕਿੰਨੇ ਕੁ ਦਿਨ ਲੈ ਲੂਗਾ ਜੀ?
ਇਹ ਮੈਨੂੰ ਵੀ ਐ ਲੱਗਦਾ ਵੀ ਸੂਪੂਗੀ ਦੋ ਤਿੰਨ ਘੰਟਿਆਂ ਨੂੰ ਵੀਰੇ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਇਹਦਾ ਵੀਰ ਆਪਣਾ ਜੀ?
ਮੁੱਲ ਇਹਦਾ ਇੱਕ ਦਸ ਕਰਦੇ ਆ ਵੀਰੇ।
ਬਹੁਤ ਹੀ ਪਹਿਲਾਂ ਦੁੱਧ ਕਿੰਨੇ ਦੁੱਧ ਦੁੱਧ ਕਿੰਨੇ ਕੱਢੇ ਪਹਿਲੇ ਸੂਏ ਨੂੰ ਇਹਨੇ ਜੀ?
ਬਾਈ ਆਪਾਂ ਤਾਂ ਦੇਖ ਲੈ ਕੇ ਆਉਂਦੇ ਆ, ਦੁੱਧ ਦਾ ਕੋਈ ਪਤਾ ਨਹੀਂ ਵੀ ਐ ਮੰਨ ਕੇ ਚੱਲ ਵੀ ਦੇ ਦੂਗੀ ਦੁੱਧ, ਇੰਨਾ ਕੁ ਹੈਗਾ ਵੀ ਬਾਰਾਂ ਤੇਰਾਂ ਲੀਟਰ ਦੁੱਧ ਦੇ ਦੂਗੀ।
ਠੀਕ ਹੈ ਬਾਈ। ਜਿਹੜੀ ਨਾਲ ਝੋਟੀ ਖੜੀ ਹੈ ਇਹ ਵੀਰ?
ਉਹਦੇ ਥੱਲੇ ਹੈਗਾ ਬਾਈ ਬਾਰਾਂ ਕਿਲੋ ਦੁੱਧ, ਉਹ ਬੱਚਾ ਉਹਦਾ ਸੂਈ ਹੋਈ ਆ।
ਅੱਛਾ, ਉਹ ਪਹਿਲੇ ਸੂਏ ਜੀ?
ਨਾ ਵੀਰੇ, ਉਹ ਵੀ ਦੂਏ ਸੂਏ ਆ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਹੈ ਵੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਥਣਾ ਵਿੱਚ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ। ਤੇ ਬਾਕੀ ਵੀਰ ਤੋਰ ਕੇ ਦਿਖਾ ਸਕਦੇ ਵੀਰ ਇਹਨੂੰ ਮਾੜਾ ਜਿਹਾ? ਚੰਗਾ ਜਾਨਵਰ ਹੈ ਬਾਈ ਜੀ ਇਹ ਵੀ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਬਾ ਮੋੜ ਲਓ ਵੀਰ, ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਵੀਰ ਬਾਰਾਂ ਲੀਟਰ ਹੈ ਥੱਲੇ ਜੀ?
ਹਾਂ ਵੀਰੇ, ਬਾਰਾਂ ਕਿਲੋ ਹੈਗਾ ਹੁਣ ਹਾਜ਼ਰ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਇਲਾਕਾ ਕਿਹੜਾ ਪੈ ਜਾਂਦਾ ਜੀ?
ਆਪਣਾ ਇਲਾਕਾ ਵੀਰੇ ਭਵਾਨੀਗੜ੍ਹ, ਪਿੰਡ ਘਨੌੜ ਜੱਟਾਂ ਵੀਰੇ।
ਪਿੰਡ ਕਿਹੜਾ ਪੈ ਜਾਂਦਾ ਜੀ? ਠੀਕ ਹੈ ਜੀ। ਤਹਿਸੀਲ ਕਿਹੜੀ ਪੈ ਜਾਂਦੀ ਜੀ?
ਇਹ ਤਹਿਸੀਲ ਸੁਨਾਮ।
ਠੀਕ ਹੈ ਬਾਈ ਜੀ। ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਇਹਦਾ ਮੁੱਲ ਵੀਰੇ ਇੱਕ ਪੰਦਰਾਂ ਕਰਦੇ ਆ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ ਜੀ?
ਹਾਂ ਵੀਰੇ, ਵਪਾਰ ਆਪਾਂ ਮੇਰੇ ਸਾਰੀ ਲਾਉਂਦੇ ਆ ਮੰਡੀਆਂ ਦਾ।
ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ? ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਜੀ?
ਚੁਰਾਸੀ ਦੋ ਪਝੱਤਰ ਜ਼ੀਰੋ ਜ਼ੀਰੋ ਅੱਠ ਇਕਵੰਜਾ ਵੀਰੇ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਚੁਰਾਸੀ ਦੋ ਪਝੱਤਰ ਜ਼ੀਰੋ ਜ਼ੀਰੋ ਅੱਠ ਇਕਵੰਜਾ।
ਹਾਂਜੀ। ਜਿਕਣਾ ਬਾਈ ਜੀ ਹੁਣ ਘਰੇ ਹੀ ਪਸ਼ੂ ਹੁੰਦਾ ਹੁਣ ਇੱਕ ਤਾਂ ਖੜਾ ਘਰੇ, ਮਤਲਬ ਆ ਸਕਦਾ ਤੁਹਾਨੂੰ ਫੋਨ ਕਰਕੇ।
ਹਾਂ ਵੀਰੇ ਹਾਂ ਹਾਂ ਹਾਂ
ਠੀਕ ਹੈ ਬਾਈ ਜੀ, ਧੰਨਵਾਦ। ਨਾਮ ਕੀ ਵੈਸੇ ਵੀਰੇ ਆਪਣਾ ਜੀ?
ਗੁਰਜੀਤ ਸਿੰਘ ਵੀਰੇ।
ਠੀਕ ਹੈ ਵੀਰੇ, ਧੰਨਵਾਦ। ਟੌਪ ਕੁਆਲਿਟੀ ਦੇ ਤਿੰਨ ਨਗੀਨੇ ਖੜੇ ਨੇ ਖੰਨਾ ਮੰਡੀ ਵਿਖੇ। ਇਹ ਵੀ ਆਪਾਂ ਬਾਈਆਂ ਕੋਲੋਂ ਲਵਾਂਗੇ ਜਾਣਕਾਰੀ। ਕੁਆਲਿਟੀ ਦੇ ਵਿੱਚ ਝੋਟੀ, ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਮਲਕਪੁਰ ਵੀਰੇ, ਜਲ ਰੌਣੀ ਕੋਲ।
ਕਿੱਥੇ ਹੋਏ ਵੀਰੇ ਇਹ? ਅੱਛਾ ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਤਿੰਨ ਵੀਰੇ।
ਜਿਹੜੀ ਆ ਝੋਟੀ ਖੜੀ ਹੈ, ਇਹਦਾ ਕਿਹੜੇ ਸੂਏ ਜੀ?
ਦੂਏ।
ਅੱਛਾ ਜੀ। ਤੇ ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਦੁੱਧ ਹੈਗਾ ਬਾਰਾਂ ਤੇਰਾਂ ਕਿੱਲੋ ਵੀਰੇ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਵੀਰੇ?
ਇੱਕ ਦਸ ਜੀ।
ਇੱਕ ਦਸ ਜੀ। ਬਾਕੀ ਥੋੜਾ ਬਹੁਤਾ ਮਾਣ ਤਾਣ ਜੀ।
ਹਾਂ, ਹੋ ਜੂਗਾ।
ਨਾਲ ਕੀ ਵੀਰੇ ਤੇ ਜੀ?
ਕੱਟਾ ਜੀ।
ਨਾਲ ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦਾ ਪਿਓਰ ਕੱਟਾ। ਤੇ ਬਈ ਚੰਗੇ ਜਾਨਵਰ ਬਾਈ ਕੋਲ। ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ ਜੀ, ਚੈੱਕ ਕਰੋ ਮੇਰਾ ਵੀਰ। ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਜੀ। ਤੇ ਇਸ ਤੋਂ ਬਾਅਦ ਹੁਣ ਦਿਖਾਉਂਦੇ ਹਾਂ ਅਗਲੀ ਝੋਟੀ।
ਤੇ ਅਗਲੀ ਝੋਟੀ ਬਈ ਚੰਗੀ ਹੈ ਜੀ, ਟੌਪ ਕੁਆਲਿਟੀ ਦੀ ਹੈ ਬਾਈ। ਖੋਲ ਕੇ ਦਿਖਾ ਸਕਦੇ ਮੜੀ ਜੀ? ਚੰਗਾ ਜਾਨਵਰ ਹੈ ਬਾਈ ਜੀ। ਹਾਲੀ ਵੀਰੇ, ਤੇ ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਪਿੱਠ ਪੁੜੇ ਤੋਂ ਚੰਗੀ ਹੈ ਜੀ, ਟੌਪ ਕੁਆਲਿਟੀ ਦੀ ਝੋਟੀ। ਬਾਕੀ ਬਈ ਅਟਰ ਕੁਆਲਿਟੀ ਚੈੱਕ ਕਰੋ, ਚੰਗੀ ਹੈ ਜਾਨਵਰ ਦੀ ਜੀ। ਬਾ ਮੋੜ ਲੈ ਵੀਰੇ। ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਜਾਣਕਾਰੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਇਹ ਕਿਹੜੇ ਸੂਏ ਵੀਰੇ?
ਪਲੂਣ ਆ ਵੀਰੇ।
ਅੱਛਾ ਜੀ।
ਹਾਂਜੀ।
ਤੇ ਬਾਈ ਜੀ ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਦੇ ਦਸ ਕਿਲੋ ਆਏ ਵੀਰੇ।
ਅੱਛਾ ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਮੁੱਲ ਵੀਰੇ ਨੱਬੇ ਹਜ਼ਾਰ ਰੁਪਇਆ।
ਨੱਬੇ ਹਜ਼ਾਰ। ਤੇ ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂਗਾ।
ਹਾਂ ਵੀਰੇ, ਪਝੱਤਰ ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ ਜਿਹੜੀ ਅਗਲੀ ਝੋਟੀ ਖੜੀ ਵੀਰੇ, ਇਹਦਾ ਕੀ ਹਿਸਾਬ ਕਿਤਾਬ, ਕਿਹੜੇ ਸੂਏ ਜੀ?
ਉਹ ਵੀਰੇ ਤੀਹ ਆ, ਉਹਦਾ ਇੱਕ ਪੈਂਤੀ ਆ।
ਠੀਕ ਹੈ। ਦੁੱਧ ਕਿੰਨਾ ਕੁ ਉਹਦੇ ਥੱਲੇ ਜੀ?
ਦੁੱਧ ਹਲੇ ਬਾਰਾਂ ਕਿਲੋ ਆ ਵੀਰੇ ਹੁਣ।
ਠੀਕ ਹੈ ਬਾਈ ਜੀ। ਆਜੋ ਮੇਰਾ ਵੀਰ, ਇਹ ਵੀ ਚੈੱਕ ਕਰਾਂ ਤੁਹਾਨੂੰ। ਚੰਗਾ ਜਾਨਵਰ ਹੈ ਬਾਈ ਜੀ ਬਾਈਆਂ ਕੋਲੇ। ਤੇ ਇਹਦੇ ਬਾਰੇ ਵੀ ਬਾਈ ਕਹਿੰਦਾ ਵੀ ਉਦਾਂ ਠੰਡੀ ਬਈ ਪੂਰੀ,
ਐਨ ਵੀਰੇ ਪੂਰੀ।
ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਤੇ ਮੋੜ ਲੈ ਵੀਰੇ। ਨਾਲ ਕੀ ਵੀਰੇ ਤੇ ਜੀ? ਠੀਕ ਹੈ ਵੀ, ਨਾਲ ਹੈਗੀ ਮੋਹਰਾ ਨਸਲ ਦੀ ਪਿਓਰ ਕੱਟੀ ਤੇ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬਾਈ ਜੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀ, ਚੈੱਕ ਕਰੋ ਮੇਰਾ ਵੀ। ਤੇ ਬਾਈ ਆਪਣਾ ਪਿੰਡ ਕਿਹੜਾ ਕਹਿੰਦੇ ਸੀਗੇ ਜੀ?
ਪਿੰਡ ਵੀਰੇ ਮਲਕਪੁਰ ਆ, ਜਰਗ ਰੌਣੀ ਕੋਲੇ, ਤਹਿਸੀਲ ਪਾਇਲ ਜੀ, ਜ਼ਿਲ੍ਹਾ ਲੁਧਿਆਣਾ।
ਇਹ ਕਿੱਥੇ ਹੋਇਆ ਵੀਰੇ? ਠੀਕ ਹੈ ਬਾਈ। ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ? ਠੀਕ ਹੈ ਬਾਈ।
ਹੜ
ਤੇ ਵਪਾਰ ਦਾ ਕੰਮ ਕਰਦੇ ਹੋਣੇ ਬਾਈ?
ਹਾਂ ਵੀਰੇ, ਵਪਾਰ ਸਾਰੀਆਂ ਕੋਈ ਛੱਡਦੀ ਨਹੀਂ ਵੀਰੇ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਜੀ? ਠੀਕ ਹੈ ਬਾਈ ਜੀ। ਤੇ ਘਰੇ ਵੀ ਪਸ਼ੂ ਰਹਿੰਦੇ ਹੋਣੇ ਫਿਰ ਰੋਜ਼?
ਹਾਂ, ਘਰੇ ਵੀ ਵੀਰੇ ਪੰਜ ਛੇ ਖੜੀਆਂ ਰਹਿੰਦੀਆਂ।
ਜਿੱਕਣਾ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਤੁਹਾਨੂੰ?
ਆ ਸਕਦਾ ਵੀਰੇ,
ਤੇ ਰਹਿਣ ਰੂਹਣ ਦਾ ਪ੍ਰਬੰਧ ਜਿੱਕਣਾ ਚੈੱਕ।
ਪੂਰਾ ਪੂਰਾ ਵੀਰੇ, ਐਨ ਪੂਰਾ ਰਹਿਣ ਦਾ ਪ੍ਰਬੰਧ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਇਕਿਆਸੀ ਨੌ ਅਠਵੰਜਾ ਉਨੱਤੀ ਜ਼ੀਰੋ ਜ਼ੀਰੋ ਤਿੰਨ, ਇਕਿਆਸੀ ਨੌ ਅਠਵੰਜਾ ਉਨੱਤੀ ਜ਼ੀਰੋ ਜ਼ੀਰੋ ਤਿੰਨ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਹਾਂਜੀ, ਧੰਨਵਾਦ ਵੀਰੇ। ਨਾਮ ਕੀ ਵੈਸੇ ਵੀਰੇ ਆਪਣਾ ਜੀ?
ਠੀਕ ਹੈ ਵੀਰੇ। ਮੇਰਾ ਨਾਮ ਜਗਦੀਪ ਆ ਵੀਰ, ਉਹਨੂੰ ਜੱਗੀ ਕਹਿੰਦੇ ਨੇ ਵੀਰੇ।
ਠੀਕ ਹੈ ਬਾਈ ਜੀ, ਨਾ ਧੰਨਵਾਦ ਵੀਰੇ।
ਚਾਹ ਪੀਵੇਂਗਾ ਵੀਰੇ?
ਪੂਰੀਆਂ ਤੇ ਬਾਕੀ ਹਾਰ ਸ਼ਿੰਗਾਰ ਦਾ ਸਮਾਨ ਮੱਝਾਂ ਦਾ ਬਾਈਆਂ ਕੋਲੋਂ ਲੈ ਸਕਦਾ ਇੱਥੇ ਆ ਕੇ। ਤੇ ਬਾਈਆਂ ਦਾ ਕੰਟੈਕਟ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ? ਤੇ ਬਾਈ ਜੀ ਕਿਹੜਾ ਇਲਾਕਾ ਆਪਣਾ ਜੀ?
ਆਪਣਾ ਮਾਨਸਾ ਜ਼ਿਲ੍ਹਾ ਜੀ, ਬੁਢਲਾਡਾ।
ਠੀਕ ਠੀਕ ਹੈ ਬਾਈ ਜੀ। ਜੇਕਰ ਆਪਣੇ ਕੋਲੇ ਮੂਹਰੀ ਕੀ ਕਿੰਨੇ ਕੀ ਰੇਟ ਹਿਸਾਬ ਨਾਲ ਮਿਲ ਜਾਂਦੀ ਹੈ ਜੀ?
ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਜਿੰਨੀ ਮਰਜ਼ੀ ਮਹਿੰਗੀ ਲੈ ਲਓ।
ਠੀਕ ਠੀਕ ਹੈ ਬਾਈ ਜੀ। ਆਪਣੇ ਇੱਕ ਦੀ ਦਿਖਾ ਦੋਗੇ ਬਾਈ ਜਿੱਦਾਂ ਇਹ ਮੂ-
ਹਾਂਜੀ ਹਾਂਜੀ, ਅੱਜ ਮੈਂ ਮੂਹਰੇ ਟੰਗੀਆਂ ਪਈਆਂ ਨੇ ਜੀ, ਪੰਜਾਹ ਪੰਜਾਹ ਰੁਪਏ ਦੀ ਹੈ ਜੀ। ਆਹ ਗਾਨੀ ਪੰਜਾਹ ਰੁਪਏ ਦੀ, ਆਹ ਪਟਾ ਪੰਜਾਹ ਦਾ ਜੀ, ਆਹ ਪਈ ਜੀ, ਆਹ ਇੱਧਰ ਪਏ ਨੇ ਜੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਹੋਰ ਫੋੜੇ ਫੂੜੇ ਪਏ ਨੇ ਜੀ, ਸਾਰਾ ਸਮਾਨ।
ਜਿੱਕਣਾ ਜਿੱਕਣਾ ਬਾਈ ਜੀ ਹੁਣ ਤੁਹਾਡੇ ਕੋਲੋਂ ਜੇਕਰ ਕਿਸੇ ਨੇ ਘਰਾਂ ਬੈਠ ਕੇ ਮੰਗਾਉਣੀ ਹੋਵੇ ਮੰਗਾ ਸਕਦਾ ਜੀ?
ਹਾਂਜੀ ਹਾਂਜੀ, ਮੰਗਾ ਸਕਦਾ ਜੀ, ਹਜ਼ਾਰ ਰੁਪਏ ਤੋਂ ਉੱਤੇ ਉੱਤੇ ਸਮਾਨ ਜਾਊਗਾ ਜੀ।
ਆਹੋ, ਜਿੱਕਣ ਮੈਂ ਵੱਧ ਕੋਸਟ ਦਾ ਸਮਾਨ ਮੰਗਾਊਗਾ ਤਾਂ ਹੀ ਹੈ ਨਾ ਬਾਈ।
ਹਾਂ ਜੀ ਹਾਂ, ਹਜ਼ਾਰ ਰੁਪਏ ਤੋਂ ਉੱਤੇ ਉੱਤੇ ਡਿਲੀਵਰੀ ਚਾਰਜ ਅੱਡ ਲੱਗਣਗੇ ਜੀ।
ਠੀਕ ਹੈ ਬਾਈ। ਜੇਕਰ ਆਪਣੀ ਬਾਈ ਸ਼ਾਪ ਕਿੱਥੇ ਵੈਸੇ ਹੈ ਕੋਈ ਮੇਨ ਸ਼ਾਪ ਜਿੱਥੇ?
ਮਾਨਸਾ ਜ਼ਿਲ੍ਹਾ ਜੀ, ਬੁਢਲਾਡਾ, ਬੁਢਲਾਡਾ ਜੀ, ਬੁਢਲਾਡਾ।
ਠੀਕ ਹੈ ਬਾਈ, ਪਿੰਡ ਕਿਹੜਾ ਪੈ ਜਾਂਦਾ ਜੀ? ਠੀਕ ਹੈ, ਬੁਢਲਾਡਾ। ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਕੀ ਹੋ ਗਿਆ ਲਾਲਾ? ਨੜਿਨਵੇਂ ਅਠਾਸੀ ਨੜਿਨਵੇਂ ਨੜਿਨਵੇਂ ਤਰੇਹਠ।
ਹਾਂਜੀ,
ਬਸ ਇਕੱਲਾ WhatsApp ਕਰੇ ਜੀ ਬੰਦਾ, ਕਾਲ ਨਾ ਕਰੇ, ਸਿਰਫ WhatsApp ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਹੈ ਜੀ, ਓਕੇ।
ਇਹ ਝੋਟੀ ਬਾਈ ਜੀ ਮੋਹਰਾ ਨਸਲ ਦੀ, ਤੇ ਬਾਈ ਕੋਲੋਂ ਲਵਾਂਗੇ ਆਪਾਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਜੀ। ਬਾ ਮੋੜ ਲਓ ਜੀ। ਤੇ ਚੰਗੀ ਕੁਆਲਿਟੀ ਦੀ ਬਾਈ ਝੋਟੀ ਹੈ, ਸਿੰਗਾਂ ਦੀ ਵੀ ਪੂਰੀ ਖੁੰਡੀ ਹੈ ਤੇ ਥਣਾ ਵਿੱਚ ਦੇਖੋ ਮੇਰਾ ਵੀਰ ਪ੍ਰੋਪਰ ਗੈਪ ਹੈ।
ਦੋ ਦੰਦ ਆ, ਦੋ ਦੰਦ।
ਅੱਛਾ, ਦੋ ਦੰਦ ਹੈ ਜੀ ਅਜੇ। ਕਿਹੜਾ ਇਲਾਕਾ ਜੀ ਆਪਣਾ?
ਇਲਾਕਾ ਫਰੀਦਕੋਟ,
ਪਿੰਡ ਕਿਹੜਾ ਪੈ ਜਾਂਦਾ ਜੀ? ਪਿੰਡ ਭੁੱਲਰ।
ਭੁੱਲਰ।
ਅੱਛਾ ਜੀ। ਤੇ ਬਾਈ ਜੀ ਇਹ ਕਿਹੜੇ ਫਲੂਣਾ ਝੋਟੀ ਹੈ ਨਾ ਜੀ, ਦੋ ਦੰਦ।
ਹਾਂ,
ਤੇ ਕਿੰਨਾ ਦੁੱਧ ਥੱਲੇ ਇਹਦੇ ਜੀ?
ਦੁੱਧ ਹੁਣ ਨੌ ਕਿਲੋ, ਤਿੰਨ ਦਿਨ ਦੀ ਸੂਈ, ਮੁੱਲ ਇੱਕ ਦਸ।
ਅੱਛਾ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਜੀ? ਅੱਛਾ, ਇੱਕ ਦਸ ਜੀ। ਬਾਕੀ ਥੋੜਾ ਬਹੁਤਾ ਮਾਣ ਤਾਣ ਹੋ ਜੂਗਾ ਜੀ।
ਹੋ ਜੂ ਹੋ ਜੂ ਹੋ ਜੂ।
ਤੇ ਬਾਈ ਆਪਾਂ ਵਪਾਰ ਦਾ ਕੰਮ ਹੈ ਜੀ, ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਜੀ?
ਹਾਂ, ਅਸੀਂ ਉਧਰ ਵੀ ਲਾ ਲਈਆਂ ਨੇ, ਧਨੌਲਾ ਵੀ, ਫਰੀਦਕੋਟ ਵੀ, ਇੱਥੇ ਵੀ ਲਾ ਲਈ ਦੀ ਆ, ਕਰਾਲੀ।
ਅੱਛਾ ਜੀ, ਅੱਛਾ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀਗੇ ਵੀਰੇ?
ਅੱਜ ਦੋ, ਇੱਕ ਬੈੜੀ ਬੇਗੀ।
ਠੀਕ ਹੈ ਬਾਈ ਜੀ। ਤੇ ਗਾਹਕ ਕਿਵੇਂ ਅੱਜ, ਠੀਕ ਹੈ?
ਗਾਹਕ ਕੱਟੇ ਅਜੇ ਆਇਆ ਨਹੀਂ ਅਜੇ ਸਾਜਰਾ।
ਠੀਕ ਅੱਜ। ਤੇ ਬਾਈ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਮੋਬਾਈਲ ਨੰਬਰ ਤਾਂ ਹੈਗਾ ਸਤਾਨਵੇਂ ਅੱਠ ਸੌ ਇੱਕ ਚੁਹੱਤਰ ਜ਼ੀਰੋ ਚੌਂਤੀ,
ਹਾਂਜੀ ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਸਤਾਨਵੇਂ ਅੱਠ ਸੌ ਇੱਕ ਚੁਹੱਤਰ ਜ਼ੀਰੋ ਚੌਂਤੀ।
ਹਾਂਜੀ, ਠੀਕ ਹੈ। ਐ ਜੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਹੋ ਜੂ ਜੀ, ਹੋ ਜੂ ਜੀ, ਜ਼ਰੂਰ ਹੋਊਗਾ।
ਠੀਕ ਹੈ ਬਾਈ ਜੀ, ਠੀਕ।
ਦੇ ਲੈ ਬੱਚੇ ਨੂੰ ਐ ਖਾਂਦੀ ਆ, ਲੈ ਆਰੇ ਲੱਗੇ ਮੈਂ ਚੱਲ ਪੂਰੀ।
ਉਹ ਤਾਂ ਠੰਡੀ ਬਈ ਪੂਰੀ?
ਹੱਥ ਫੇਰ ਕੇ ਦੇਖ, ਦੇਖ ਮੈਂ ਫੇਰ ਕੇ ਦਿਖਾਉਣਾ। ਆ ਜਾ,
ਬਾਈ ਕਹਿੰਦਾ ਉਦਾਂ ਪੂਰੀ ਠੰਡੀ ਹੈ,
ਆ ਜਾ, ਆ ਖੜ, ਉਹ ਖੜਾ ਇੱਧਰ ਜੀ ਆ ਜਾ। ਉਹ ਖੜਾ, ਖੜ ਜਾ, ਮੈਂ ਜੀ ਆ।
ਉਦਾਂ ਪੂਰੀ ਬਾਈ ਠੰਡੀ ਹੈ ਜੀ।
ਲੈ ਦੇਖ ਵੀਰੇ,
ਹਾਂਜੀ ਬਾਈ, ਠੀਕ ਹੈ ਜੀ, ਠੀਕ ਹੈ ਜੀ। ਚੰਗਾ ਜਾਨਵਰ ਹੈ ਬਾਈ ਕਹਿੰਦਾ ਉਦਾਂ ਪੂਰੀ ਠੰਡੀ ਹੈ। ਵੀ ਜੇ ਤਾਂ ਬੱਚੇ ਬੁੱਚੇ ਖੋਲੀ ਜਾਣ ਕੋਈ ਚੱਕਰ ਤਾਂ ਨਹੀਂ?
ਨਾ ਬੱਚੇ ਨੂੰ ਚੱਟ ਦਿਓ ਬਹੁਤ ਹੈ ਤਾਂ ਪਰੇ ਨਹੀਂ ਹੋਣ ਦਿੰਦੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਠੀਕ ਹੈ ਜੀ। ਚੰਗਾ ਜਾਨਵਰ ਹੈ ਬਾਈ ਜੀ। ਧੰਨਵਾਦ ਬਾਈ ਜੀ। ਪਸ਼ੂ ਆਏ ਹੋਏ ਨੇ ਤੇ ਬਾਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਹਜੇ ਆ ਰਹੇ ਨੇ। ਤੇ ਇੱਕ ਬੇਨਤੀ ਜ਼ਰੂਰ ਹੈ ਕਿ ਬਾਈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਆਪਾਂ ਇਦਾਂ ਦੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਜੀ। ਠੀਕ ਹੈ ਮੇਰੇ ਵੀਰ। ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਮੱਝ ਮੋਹਰਾ ਨਸਲ ਦੀ, ਇਹਦੇ ਬਾਰੇ ਲੈਂਦੇ ਆਪਾਂ ਬਾਈ ਕੋਲੋਂ ਜਾਣਕਾਰੀ ਜੀ। ਆ ਜਾਓ ਮੇਰਾ ਵੀਰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਠਾਕ ਵੀਰੇ, ਵਧੀਆ ਜੀ।
ਕਿਹੜਾ ਇਲਾਕਾ ਵੀਰੇ?
ਸਮਰਾਲਾ ਜੀ।
ਪਿੰਡ ਕਿਹੜਾ ਪੈ ਜਾਂਦਾ ਜੀ?
ਕੋਟਲਾ ਸ਼ਾਂਤਪੁਰ ਜੀ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਵੀਰੇ?
ਇੱਕੇ ਆ ਜੀ ਮੱਝ, ਗੱਭਣ ਮੱਝ ਜੀ।
ਠੀਕ ਹੈ ਬਾਈ ਜੀ। ਤੇ ਇਹਦੇ ਮੱਝ ਦਾ ਕੀ ਹਿਸਾਬ, ਕਿਹੜੇ ਸੂਏ ਜੀ ਇਹ?
ਇਹ ਵੀਰੇ ਹੁਣ ਤੀਏ ਸੂਏ ਨੂੰ ਹੋਣੀ ਹੈ।
ਠੀਕ ਹੈ। ਕਿੰਨੇ ਕੁ ਦਿਨ ਲੂਗਾ ਜੀ?
ਅਜੇ ਲੈ ਜਾਊ ਵੀਰੇ ਹਫ਼ਤਾ।
ਠੀਕ ਹੈ ਬਾਈ ਜੀ। ਤੇ ਦੁੱਧ ਦਾ ਕਿੰਨਾ ਕੱਢੂ ਇਸ ਵਾਰੀ ਵੀਰੇ ਲੱਗਦਾ?
ਦੁੱਧ ਵੀਰੇ ਕੱਢ ਦੋ ਪੰਦਰਾਂ ਸੋਲਾਂ ਲੀਟਰ।
ਕੱਢ ਦੂਗੀ ਜੀ?
ਹਾਂਜੀ ਹਾਂ, ਖੁੱਲ੍ਹਾ ਕੱਢ ਦੋ।
ਠੀਕ ਹੈ ਬਾਈ। ਚੈੱਕ ਕਰੋ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੱਝ। ਬਾਕੀ ਬਾਈ ਉੱਚੀ ਲੰਬੀ ਬਹੁਤ ਹੈ ਬਾਈ ਜੀ, ਪਿੱਠ ਪੁੱਠ ਤੋਂ ਬਹੁਤ ਚੰਗੀ ਹੈ ਜੀ। ਤੇ ਬਾਈ ਮੜੀ ਤੋੜ ਦੂੰਗਾ ਜੀ ਤੈਨੂੰ। ਚੰਗਾ ਜਾਨਵਰ ਹੈ ਜੀ।
ਜੇ ਕਿਸੇ ਨੇ ਲੈਣੀ ਬਾਈ ਮੰਡੀ ਵਿਖੇ ਆ ਸਕਦਾ ਬਾਈ, ਅੱਜ ਇੱਥੇ ਅਵੇਲੇਬਲ ਨੇ। ਬਸ ਠੀਕ ਹੈ ਵੀਰੇ, ਮੋੜ ਲਓ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਤੇ ਬਾਈ ਦਾ ਨੰਬਰ ਆਪਾਂ ਥੋੜਾ ਸ਼ੇਅਰ ਕਰ ਦਾਂਗੇ ਜੀ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਬਾਈ ਜੀ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਨੰਬਰ ਹੈਗਾ ਵੀਰੇ ਤਿਹੱਤਰ ਚਾਰ ਸੌ ਸੱਤ ਅਠਵੰਜਾ ਦੋ ਸੌ ਤੀਹ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
ਤਿਹੱਤਰ ਚਾਰ ਸੌ ਸੱਤ ਅਠਵੰਜਾ ਦੋ ਸੌ ਤੀਹ।
ਠੀਕ ਹੈ ਬਾਈ ਜੀ। ਬਾਕੀ ਆਪਾਂ ਹੋਰ ਵਪਾਰ ਦਾ ਕੰਮ ਕਰਦੇ?
ਨਹੀਂ, ਆਪਣਾ ਤਾਂ ਘਰੇਲੂ ਕੰਮ ਹੈ ਜੀ।
ਅੱਛਾ, ਘਰ ਦੇ ਹੋ ਮੱਝ।
ਹਾਂਜੀ ਹਾਂਜੀ, ਘਰ ਦੀ ਮੱਝ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਓਕੇ ਵੀਰੇ।
ਵਾਧੂ ਆਏ ਹੋਏ ਨੇ, ਤੁਸੀਂ ਮੰਡੀ ਵਿੱਚ ਆ ਸਕਦੇ ਹੋ ਅੱਜ ਜੀ। ਖੰਨਾ ਮੰਡੀ ਵਿਖੇ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਆਈਆਂ ਨੇ ਤੇ ਚੰਗੇ ਜਾਨਵਰ ਨੇ ਬਾਈ ਜੀ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਧੰਨਵਾਦ ਵੀਰੇ।